ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਦੇ ਵਿੱਚ ਤੁਸੀਂ ਕੁਝ ਨੌਜਵਾਨ ਮੁੰਡਿਆਂ ਨੂੰ ਪੁਲਿਸ ਦੀ ਗ੍ਰਿਫਤ ਦੇ ਵਿੱਚ ਤੁਰੇ ਆਉਂਦਿਆਂ ਨੂੰ ਵੇਖ ਰਹੇ ਹੋ। ਤਾਂ ਦੱਸ ਦਈਏ ਕਿ ਇਹਨਾਂ ਨੇ ਕਾਂਡ ਹੀ ਅਜਿਹੇ ਕੀਤੇ ਨੇ ਕਿ ਪੁਲਿਸ ਨੇ ਇਹਨਾਂ ਨੂੰ ਦਬੋਚ ਲਿਆ। ਤਾਂ ਦੱਸ ਦਈਏ ਕਿ ਇੱਕ ਨਹੀਂ, ਦੋ ਨਹੀਂ, ਪੂਰੇ 8 ਨੌਜਵਾਨ ਮੁੰਡਿਆਂ ਨੂੰ ਕਾਬੂ ਕੀਤਾ ਗਿਆ। ਲੁਧਿਆਣਾ ਪੁਲਿਸ ਨੇ ਪੰਜ ਵੱਖ-ਵੱਖ ਮਾਮਲਿਆਂ ਨੂੰ ਸੁਲਝਾਉਂਦੇ ਹੋਏ 8 ਆਰੋਪੀਆਂ ਨੂੰ ਗ੍ਰਿਫਤਾਰ ਕੀਤਾ। ਆਰੋਪੀਆਂ ਦੇ ਕੋਲੋਂ ਭਾਰੀ ਮਾਤਰਾ ਦੇ ਵਿੱਚ ਨਸ਼ਾ, ਰੁਪਏ, ਡਾਲਰ, ਹਥਿਆਰ ਅਤੇ ਗੱਡੀਆਂ ਵੀ ਬਰਾਮਦ ਕੀਤੀਆਂ। ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦੇ ਹੋਏ ਡੀਸੀਪੀ ਰੁਪਿੰਦਰ ਸਿੰਘ ਨੇ ਦੱਸਿਆ ਕਿ ਪਹਿਲੇ ਮਾਮਲੇ 'ਚ ਪੁਲਿਸ ਨੇ ਇੱਕ ਵਿਅਕਤੀ ਨੂੰ ਅਗਵਾ ਕਰਕੇ ਉਸ ਕੋਲੋਂ ਪੈਸੇ ਤੇ ਸਮਾਨ ਦੀ ਲੁੱਟ ਮਾਮਲੇ ਨੂੰ ਸੁਲਝਾਉਂਦੇ ਹੋਏ ਗ੍ਰਿਫਤਾਰ ਕੀਤਾ। ਇਸ ਤੋਂ ਇਲਾਵਾ ਹੋਰ ਕਈ ਮਾਮਲਿਆਂ ਨੂੰ ਸੁਲਝਾਉਂਦੇ ਹੋਏ ਇਹਨਾਂ 8 ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਸਾਡੀ ਪਹਿਲੀ ਜਿਹੜੀ ਹੈਗੀ ਹੈ PAU ਦੀ FIR number 100, ਇਹ 16 ਦੀ ਸ਼ਾਮ ਦੀ ਗੱਲ ਹੈ ਕਿ ਚੈਰੀ ਗਰਗ ਆਪਣੇ ਤਾਏ ਨਾਲ ਰਿਸ਼ੀ ਨਗਰ ਇਨਕਮ ਟੈਕਸ ਕਾਲੋਨੀ ਦਾ ਉੱਧਰਲੀ ਸਾਈਡ 'ਤੇ ਜਾ ਰਿਹਾ ਸੀ ਅਤੇ ਸਵਿਫਟ ਕਾਰ ਦੇ ਵਿੱਚ ਪੰਜ ਬੰਦੇ ਆਏ ਅਤੇ ਉਹ ਕਹਿੰਦੇ ਕਿ ਅਸੀਂ ਇਨਕਮ ਟੈਕਸ ਦੇ ਆਫਿਸਰ ਹੈਗੇ ਹੈ, ਅਤੇ ਉਹਨਾਂ ਨੂੰ ਗੱਡੀ 'ਚ ਬਿਠਾ ਲਿਆ ਉਹਨਾਂ ਨੇ ਅਤੇ ਉਹਨਾਂ ਕੋਲ ਉਹ ਵੈਸਟਰਨ ਯੂਨੀਅਨ ਵਾਲੇ ਕੈਸ਼ ਸੀਗਾ ਅਤੇ ਉਹਨਾਂ ਨੂੰ ਬਿਠਾ ਕੇ, ਉਹਨਾਂ ਕੋਲ ਵੈਪਨ ਵੀ ਸੀਗਾ, ਵੈਪਨ 'ਤੇ ਨੁਕਤੇ ਫਿਰ ਉਹ ਲੈ ਗਏ ਅਤੇ ਉਹਨਾਂ ਤੋਂ ਕੈਸ਼ ਅਤੇ ਮੋਬਾਈਲ, ਲੈਪਟੋਪ, ਚਾਂਦੀ ਦਾ ਬਰੈਸਲੇਟ ਇਹ ਖੋਹ ਕੇ ਲੈ ਗਏ ਸੀਗੇ। ਅਤੇ ਉਹਦੇ ਵਿੱਚ ਸਾਨੂੰ ਕਾਮਯਾਬੀ ਮਿਲੀ ਹੈ ਕਿ ਦੋ ਅਸੀਂ ਮੇਨ ਅਕਿਊਜ਼ ਫੜ ਲਏ ਹੈ। ਉਹਦੇ ਸੰਜੀਵ ਗੋਇਲ, ਵਰੁਣ ਮਿੱਤਲ, ਇਹ ਦੋ amritsar ਤੋਂ ਨੇ। ਇਹਨਾਂ 'ਚੋਂ ਅੱਜ ਅਸੀਂ 15,78,000 ਕੈਸ਼, $694 US dollar, ਇੱਕ ਸਵਿਫਟ ਕਾਰ ਜਿਹਦੇ ਵਿੱਚ ਆਏ ਸੀਗੇ, ਇਹ ਬਰਾਮਦਗੀ ਹੋ ਗਈ ਹੈ ਅਤੇ ਚਾਰ ਹੋਰ ਜਿਹੜੇ ਬਾਈ ਨੇਮ ਨਾਮਜ਼ਦ ਕਰ ਲਏ ਹੈ। ਤੇ ਤੁਹਾਨੂੰ ਫੇਰ ਦੱਸਾਂਗੇ ਜੋ ਜੋ ਇਹਦੇ 'ਚ ਜਦੋਂ ਫੜ ਲਏ ਤੁਹਾਡੇ ਕੋਲ ਫੇਰ ਆਵਾਂਗੇ। ਦੂਜਾ ਹੈਗਾ ਜਿਹੜਾ ਸਾਡਾ ਸਿਵਲ ਲਾਈਨਸ ਦੇ ਵਿੱਚ ਪਿਛਲੇ 15-20 ਦਿਨਾਂ ਤੋਂ ਕਾਫੀ ਗੱਡੀਆਂ ਦੀ ਟਾਇਰਾਂ ਨੂੰ ਲਾਹ ਕੇ ਚਲੇ ਜਾਂਦੇ ਸੀ ਲੋਕ, ਲੋਕਾਂ ਦੇ ਅਲੋਏ ਵੀਲਸ ਉਤਾਰ ਲੈਂਦੇ ਸੀਗੇ ਸਕੋਰਪੀਓ ਐਨ ਵਗੈਰਾ ਦੇ। ਉਹ ਵੀ ਅਸੀਂ ਕਾਮਯਾਬ ਹੋਏ ਹਾਂ ਉਹਨਾਂ ਨੂੰ, ਚੋਰਾਂ ਨੂੰ ਫੜਨ 'ਚ। ਅਤੇ ਇਹ 'ਚ ਸਾਨੂੰ 31 ਟਾਇਰ ਸਮੇਤ ਰਿਮਸ, ਇਹ ਵਰਨਾ ਗੱਡੀ ਜਿਹੜੀ ਇਹ ਵਾਰਦਾਤ ਵਿੱਚ ਯੂਜ਼ ਕਰਦੇ ਸੀਗੇ, ਅਤੇ ਇਹਦੇ 'ਚ ਪੰਜ ਦੋਸ਼ੀ ਗ੍ਰਿਫਤਾਰ ਕੀਤੇ। ਇਹਦੇ 'ਚ ਹੈਗੇ ਨੇ ਗੁਰਜੀਤ, ਸ਼ਿਵਰਾਜ, ਮਨੋਜ ਕੁਮਾਰ, ਬਲਵਿੰਦਰ ਸਿੰਘ ਅਤੇ ਮਨਦੀਪ ਸਿੰਘ। ਇਹ ਸਾਰੇ amritsar ਦੇ ਵਾਸੀ ਨੇ ਇਹ। ਅਤੇ ਇਹਦੇ ਨਾਲ ਸਾਡੀਆਂ ਚਾਰ ਵਾਰਦਾਤਾਂ ਜਿਹੜੀਆਂ ਮੁਕੱਦਮੇ ਜਿਹੜੇ ਹੈਗੇ ਸੀਗੇ ਉਹ ਟਰੇਸ ਹੋ ਗਏ ਨੇ, ਡਿਵੀਜ਼ਨ ਨੰਬਰ 8 'ਤੇ ਸੀਗੇ। ਹੁਣ ਸਾਡੇ ਕੋਲੇ ਪੁਲਿਸ ਰਿਮਾਂਡ 'ਤੇ ਹਨ, ਇਹਨਾਂ ਤੋਂ ਹੋਰ ਵੀ ਸਾਨੂੰ ਬਰਾਮਦਗੀ ਦੀ ਆਸ ਹੈਗੀ ਹੈ।
ਤੀਜੀ ਸਾਡੀ ਜਿਹੜੀ ਹੈਗੀ ਹੈ ਕਿ ਇੱਕ ਸੇਫ punjab 'ਤੇ ਸਾਨੂੰ ਜਿਹੜੀ ਇਨਫੋਰਮੇਸ਼ਨ ਦਿੰਦੇ ਹੁੰਦੇ ਆ, ਉਹਦੇ 'ਚ ਸਾਡਾ ਇਹ ਕਾਫੀ ਇੰਪੋਰਟੈਂਟ ਹੁੰਦਾ ਕਿ ਅਸੀਂ ਉਹਨਾਂ ਨੂੰ ਵੀ ਪ੍ਰੋਟੈਕਟ ਕਰਨਾ ਹੁੰਦਾ। ਸੋ ਉਹਦੇ 'ਚ ਇੱਕ ਇਨਫੋਰਮਰ ਨੂੰ ਇਹ ਮੁਕਲ ਮੱਟੂ ਨਾਂ ਦਾ ਜਿਹੜਾ ਹੈਗਾ ਸੀਗਾ, ਇਸ ਬੰਦੇ ਨੇ ਧਮਕਾਇਆ ਸੀ। ਤੋ ਅਸੀਂ ਇਹਦੇ ਪਿੱਛੇ ਕਾਫੀ ਦੇਰ ਤੋਂ ਲੱਗੇ ਹੋਏ ਸੀ। ਸੋ ਸਾਨੂੰ ਇਹ ਵਾਂਟਡ ਸੀਗਾ ਅਤੇ ਇਹ ਸਾਨੂੰ ਸਾਡੇ ਕ੍ਰਾਈਮ ਬ੍ਰਾਂਚ 3 ਨੇ under the able guidance of ਸਾਡੇ DCP, ADCP ਸਾਹਿਬ, ਉਹ ਸਾਨੂੰ ਮਿਲ ਗਿਆ ਅਤੇ ਉਹਨੂੰ ਕਾਬੂ ਕਰ ਲਿਆ ਅਤੇ ਉਹਦੇ ਕੋਲੋਂ ਸਾਨੂੰ 1 ਕਿੱਲੋ 5 ਗ੍ਰਾਮ ਹੈਰੋਇਨ, ਇੱਕ ਗਲੋਕ ਪਿਸਟਲ, ਦੋ ਕੰਟਰੀ ਮੇਡ ਪਿਸਟਲ ਨੇ, ਇੱਕ ਬਲੇਨੋ ਕਾਰ, 2.5 ਲੱਖ ਡਰੱਗ ਮਨੀ ਅਤੇ 22 ਰਾਊਂਡ ਉਹ ਤੋਂ ਰਿਕਵਰ ਹੋਏ ਹੈ। ਇਹਦੇ ਨਾਲ ਸਾਡੇ ਇਸ ਬੰਦੇ ਦੇ ਉੱਤੇ ਕੋਈ 8 ਮੁਕੱਦਮੇ ਦਰਜ ਸੀਗੇ, ਉਹ ਕਾਫੀ ਦੇਰ ਤੇ ਸਾਨੂੰ ਵਾਂਟਡ ਸੀਗਾ। ਇਹਨੂੰ ਅਸੀਂ 17 ਤਰੀਕ ਨੂੰ ਅਰੈਸਟ ਕਰ ਲਿਆ।
ਤਾਂ ਦੱਸ ਦਈਏ ਕਿ ਗ੍ਰਿਫਤਾਰ ਕੀਤੇ ਗਏ ਨੌਜਵਾਨ ਜੋ ਕਿ ਵੱਖ-ਵੱਖ ਮਾਮਲਿਆਂ ਦੇ ਵਿੱਚ ਲੋੜੀਂਦੇ ਸੀ, ਜਿਨ੍ਹਾਂ ਦੇ ਵੱਲੋਂ ਲੁੱਟਾਂ ਖੋਹਾਂ ਦੀਆਂ ਤੇ ਹੋਰ ਕਈ ਤਰ੍ਹਾਂ ਦੇ ਠੱਗੀ ਠੋਰੀ ਦੇ ਕੰਮ ਕੀਤੇ ਜਾਂਦੇ ਸੀ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦੇ ਹੋਏ ਵੱਡੀ ਸਫਲਤਾ ਹਾਸਲ ਕੀਤੀ ਤੇ ਇਹਨਾਂ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।